ਲੱਖਾਂ ਦੇ ਭਾਅ ਹੋ ਗਈ, ਹੀਰਿਆਂ ਦੇ ਭਾਅ ਹੋ ਗਈ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਖਰਾ ਬੰਦਾ ਉਹੀ ਉਤਰਦਾ ਜਿਹਦੇ ਕੋਲ ਭਜਨ ਹੈ, ਬੰਦਗੀ ਹੈ, ਸੇਵਾ ਹੈ, ਸਿਮਰਨ ਹੈ। ਭਜਨ ਬੰਦਗੀ ਹੁੰਦੀ ਹੈ ਗੁਰੂ ਦੇ ਮੁਤਾਬਕ, ਗੁਰੂ ਦੇ ਮੁਤਾਬਕ ਹੁੰਦੀ ਹੈ। ਗੁਰੂ ਅੰਦਰੋਂ ਤੇਰੇ ਜਦੋਂ ਅੰਦਰ ਨਾਮ ਵਾਲੀ ਵਸਤ ਰੱਖਦਾ ਨਾ, ਅੰਮ੍ਰਿਤ ਵਾਲੀ ਵਸਤ ਰੱਖਦਾ ਹੈ। ਹੁਣ ਘਰੋਂ ਨਿਕਲਦੇ ਆ, ਚਾਹੇ ਘਰ ਦੇ ਵਿੱਚ ਹੀ ਵੀ ਹੋਈਏ, ਕਿ ਜੋ ਵੀ ਅਸੀਂ ਪਦਾਰਥ ਬਣਾਉਣਾ ਹੁੰਦਾ ਹੈ, ਵੀ ਜਦੋਂ ਕੋਈ ਪਦਾਰਥ ਬਣਾਉਂਦੇ ਆ, ਭਾਵ ਸਵੇਰੇ ਅੰਮ੍ਰਿਤ ਵੇਲੇ ਚਾਹ ਬਣਾਉਂਦਾ ਕੋਈ, ਕੋਈ ਰੋਟੀ ਪਾਣੀ ਬਣਾਉਂਦਾ, ਪਹਿਲਾਂ ਉਸ ਬਰਤਨ ਨੂੰ ਸਾਫ਼ ਕੀਤਾ ਜਾਂਦਾ ਕਿ ਜਿਹਦੇ ਵਿੱਚ ਵਸਤੂ ਬਣਾਉਣੀ ਹੈ, ਕਿਉਂਕਿ ਮੈਂ ਖਾਣੀ ਹੈ। ਸਾਫ਼ ਸੁਥਰੀ ਵਸਤੂ ਕਰਨੀ ਪੈਂਦੀ ਹੈ। ਘਰੋਂ ਨਿਕਲੇ ਆ, ਜਾਣਾ ਦੁੱਧ ਲੈਣ ਵਾਸਤੇ, ਖਾਸ ਤੌਰ ਤੇ ਉਸ ਵਸਤ ਨੂੰ, ਉਸ ਬਰਤਨ ਨੂੰ ਸਾਫ਼ ਕੀਤਾ ਜਾਂਦਾ। ਬਾਰ-ਬਾਰ ਦੇਖਿਆ ਜਾਂਦਾ ਕਦੇ ਭਾਈ ਇਹ ਬਰਤਨ ਖਰਾਬ ਨਾ ਹੋਵੇ ਤੇ ਇਹ 'ਚ ਹੋਰ ਕਦੇ ਦੁੱਧ ਪਾਇਆ ਖਰਾਬ ਹੋ ਜਾਵੇ। ਸਾਫ਼ ਕੀਤਾ ਜਾਂਦਾ ਨਾ, ਫਿਰ ਉਹਦੇ ਵਿੱਚ ਉਹ ਦੁੱਧ ਰੱਖੀਦਾ। ਭਾਂਡਾ ਧੋਏ ਵੈਸ ਧੂਪ ਦੇਵ ਤੋ ਦੁਧੇ ਕੋ ਜਾਓ, ਦੂਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ਼ ਜਮਾਓ। ਜਪੋ ਤਾਂ ਏਕੋ ਨਾਵਾਂ ਅਵਰ ਨਿਰਾਫਰ ਕਾਮਾ। ਕਿ ਇੱਕ ਦੁੱਧ ਲੈਣ ਵਾਸਤੇ ਗਿਆ ਵਾਂ, ਉਹਦੇ ਵਾਸਤੇ ਬਰਤਨ ਨੂੰ ਸਾਫ਼ ਇਸ ਲਈ ਕੀਤਾ ਕਿ ਮੇਰਾ ਦੁੱਧ ਖਰਾਬ ਨਾ ਹੋਵੇ। ਉਸੇ ਤਰ੍ਹਾਂ ਹੀ ਗੁਰੂ ਤੇਰਾ ਅੰਦਰ ਦਾ ਅੰਤঃਕਰਨ, ਅੰਦਰ ਤੇਰਾ ਸ਼ੁੱਧ ਕਰਦਾ ਕਿ ਇਹਦੇ ਵਿੱਚ ਭਾਈ ਮੈਂ ਨਾਮ ਵਾਲੀ ਵਸਤੂ ਰੱਖਣੀ ਹੈ। ਅੰਦਰੋਂ ਮੈਲ ਤਾਂ ਧੋਣੀ ਪੈਣੀ ਹੈ ਨਾ ਉਹਨੂੰ। ਫਿਰ ਗੁਰੂ ਦੱਸਦਾ, ਜਿੰਨਾ ਚਿਰ ਤੇਰੇ ਅੰਦਰ ਕਿਸੇ ਵੀ ਪ੍ਰਕਾਰ ਦਾ ਐਸਾ ਕਰਮ ਹੈ ਜਿਹੜਾ ਧਰਮ ਦੇ ਵਿਰੋਧ ਵਿੱਚ ਹੈ, ਜਿਸ ਨੂੰ ਧਰਮ ਇਜਾਜ਼ਤ ਨਹੀਂ ਦਿੰਦਾ। ਦੋ ਪ੍ਰਕਾਰ ਦੇ ਕਰਮ ਨੇ, ਇੱਕ ਹਿੱਤ, ਦੂਸਰੇ ਵਿਹਿੱਤ। ਹਿੱਤ ਜੋ ਗੁਰੂ ਦੱਸਦਾ, ਭਾਵ ਜੋ ਗੁਰਬਾਣੀ ਕਹਿੰਦੀ ਹੈ, ਜਿਹੜੇ ਕਰਮ ਅਸੀਂ ਗੁਰਬਾਣੀ ਦੇ ਮੁਤਾਬਕ ਕਰਦੇ ਹਾਂ ਸਾਰੇ ਹਿੱਤ ਵਿੱਚ ਆਉਂਦੇ ਆ।
ਤੇ ਜਿੰਨੇ ਕਰਮ ਅਸੀਂ ਗੁਰਬਾਣੀ ਤੋਂ ਉਲਟ ਕਰਦੇ ਹਾਂ, ਉਹਨਾਂ ਨੂੰ ਸਾਰੇ ਕਰਮ ਨੂੰ ਬੇਹੱਤ ਕਰਮ ਕਹਿੰਦੇ ਆ। ਵੀ ਭਾਵ ਗੁਰੂ ਨੂੰ ਮਨਜ਼ੂਰ ਨਹੀਂ ਹੈ, ਗੁਰੂ ਨੂੰ ਪ੍ਰਵਾਨ ਨਹੀਂ ਹੈ। ਹੁਣ ਇਹਨਾਂ ਦੇ ਵਿੱਚੋਂ ਸਾਡੇ ਕੋਲ ਕਿੰਨੇ ਕਰਮ ਨੇ, ਹਿੱਤ ਕਿੰਨੇ ਆ, ਬੇਹਿੱਤ ਕਿੰਨੇ ਆ, ਇਹ ਤਾਂ ਮਨੁੱਖ ਨੂੰ ਖੁਦ ਵੀ ਪਤਾ ਹੁੰਦਾ। ਜਦੋਂ ਉਹ ਚੋਰੀ ਕਰਦਾ, ਝੂਠ ਬੋਲਦਾ, ਮਾੜੇ ਕਰਮ ਕਰਦਾ, ਉਹਨੂੰ ਖੁਦ ਪਤਾ ਹੁੰਦਾ ਕਿ ਮੈਂ ਇਹ ਕੰਮ ਕਰ ਰਿਹਾ ਵਾਂ, ਤੇ ਫਿਰ ਉਹ ਕਿੱਥੋਂ ਇਹ ਨਾਮ ਵਾਲੀ ਵਸਤ ਅੰਦਰ ਸਮਾ ਲਏਗਾ? ਉਹਦਾ ਨਾਮ ਜਪਿਆ ਹੋਇਆ ਪ੍ਰਵਾਨ ਨਹੀਂ ਹੈ, ਉਹਦੀ ਕਥਾ ਕੀਰਤਨ ਪਾਠ ਕੁਛ ਵੀ ਪ੍ਰਵਾਨ ਨਹੀਂ ਹੈ, ਦਿੱਤਾ ਦਾਨ ਪ੍ਰਵਾਨ ਨਹੀਂ ਹੈ, ਉਹਦੀ ਸੇਵਾ ਪ੍ਰਵਾਨ ਨਹੀਂ ਹੈ, ਕੁਛ ਵੀ ਪ੍ਰਵਾਨ ਨਹੀਂ ਉਹਦਾ ਕੀਤਾ ਹੋਇਆ ਜੇ ਅੰਦਰੋਂ ਸ਼ੁੱਧ ਨਾ ਹੋਇਆ। ਭਾਵੇਂ ਥੋੜਾ ਕਰ ਲੈ, ਪਰ ਜਿੰਨਾ ਕੁ ਰੱਖਣਾ। ਹੁਣ ਬਰਤਨ ਸਾਫ਼ ਹੈ, ਭਾਵੇਂ ਉਹ 'ਚ ਪਾਈਆ ਇੱਕ ਦੁੱਧ ਹੋਵੇ, ਅੱਧ ਪਾਈ ਹੋਵੇ, ਉਹ ਵੀ ਵਰਤਣ ਲਾਇਕ ਹੁੰਦਾ ਵਾ ਕਿ ਉਸ ਦਾ ਵੀ ਭਾਈ ਅਸੀਂ ਕਦੇ ਚਾਹ ਵਾਸਤੇ ਬਣਾ ਲਿਆ, ਪੀਣ ਵਾਸਤੇ ਬਣਾ ਲਾਂਗੇ, ਕਿਉਂਕਿ ਥੋੜਾ ਜ਼ਰੂਰ ਹੈ ਪਰ ਹੈ ਸਾਫ਼ ਸੁਥਰਾ। ਹੁਣ ਭਰੀ ਹੋਵੇ can 5-10 litre ਵਾਲੀ, 20 ਲੀਟਰ ਵਾਲੀ, ਪਰ ਅੰਦਰ ਉਹ ਗੰਦਗੀ ਕਰਕੇ ਕਿ ਉਹਨੂੰ ਭਾਈ ਦੁੱਧ ਪਾਉਣ ਤੋਂ ਪਹਿਲਾਂ ਸਾਫ਼ ਨਹੀਂ ਕੀਤਾ, ਤੇ ਸਾਰੇ ਦਾ ਸਾਰਾ ਉਹ ਪੀਣ ਦੇ ਯੋਗ ਨਾ ਰਿਹਾ, ਉਹ ਚਾਹ ਵਾਸਤੇ ਕੰਮ ਨਾ ਆਇਆ। ਜਿੱਥੇ ਜਿੱਥੇ ਦੁੱਧ ਅਸੀਂ ਵਰਤਦੇ ਹਾਂ ਉੱਥੇ ਕੰਮ ਨਹੀਂ ਆਉਣਾ ਉਸਨੇ। ਹੁਣ ਜੇ ਸਿਆਣਪ ਰੱਖਦਾ ਭਾਈ, ਕੋਈ ਬਰਤਨ ਹੀ ਸਾਫ਼ ਲੈਂਦਾ, ਭਾਵੇਂ ਛੋਟਾ ਲੈਂਦਾ, ਹੁਣ ਕਿੱਥੋਂ 10-20 ਲੀਟਰ ਡੋਲੇਗਾ? ਉਹ 2-4 ਬੂੰਦਾਂ ਵੀ ਜੇ ਸਾਫ਼ ਸੁਥਰੀਆਂ ਹੁੰਦੀਆਂ, ਤੇਰੇ ਕਿਤੇ ਆਹਰੇ ਲੱਗਣੇ ਸੀ, ਕੰਮ ਲੱਗਣੇ ਸੀ। ਹੁਣ ਉਸੇ ਤਰ੍ਹਾਂ ਹੀ ਭਾਈ ਤੂੰ ਦਾਨ ਕਰਦਾ, ਪੁੰਨ ਕਰਦਾ, ਸੇਵਾ ਕਰਦਾ, ਸਿਮਰਨ ਕਰਦਾ, ਭਜਨ ਬੰਦਗੀ ਕਰਦਾ, ਜਿੰਨੀ ਕੁ ਕਰਦਾ, ਵੱਧ ਕਿਉਂ ਕਰਦਾ, ਘੱਟ ਕਰ ਲੈ। ਦਾਨ ਕਰਦਾ, ਕੋਈ ਗੱਲ ਨਹੀਂ, ਤੇਰੇ ਲੱਖਾਂ ਦੀ ਲੋੜ ਨਹੀਂ। ਇੱਥੇ ਤਾਂ ਭਾਈ ਕੌਡੀ ਵੀ ਮਨਜ਼ੂਰ ਹੈ, ਕੌਡੀ ਵੀ ਮਨਜ਼ੂਰ ਹੈ, ਪਰ ਜੇ ਰੱਖੀ ਪ੍ਰੇਮ ਦੇ ਨਾਲ ਹੋਵੇ, ਭਾਵਨਾ ਦੇ ਨਾਲ ਹੋਵੇ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਇੱਥੇ ਤਾਂ ਕੌਡੀਆਂ ਵਾਲੇ ਨੂੰ ਵੀ ਭਾਈ ਬਾਦਸ਼ਾਹਤਾ ਮਿਲ ਜਾਂਦੀ ਹੈ। ਅਕਬਰ ਬਾਦਸ਼ਾਹ ਨੇ ਕਦੇ ਪੁੱਛਿਆ ਸੀ ਆਪਣੇ ਅਹਿਲਕਾਰਾਂ ਨੂੰ, ਜੋਤਸ਼ੀਆਂ ਨੂੰ, ਪੰਡਤਾਂ ਨੂੰ ਕਿ ਮੈਂ ਐਸਾ ਬੜਾ ਧਰਮੀ ਰਾਜਾ ਸੀ ਇਹ। ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਦੇ ਦਰਬਾਰ 'ਚ ਇਸਨੇ ਆਪਣਾ ਸੀਸ ਝੁਕਾਇਆ, ਬੈਠ ਕੇ ਸਾਧ ਸੰਗਤ ਵਿੱਚ ਲੰਗਰ ਛਕਿਆ, ਕਿ ਐਡਾ ਵੱਡਾ ਮਾਣ ਦਿੱਤਾ ਵਾ।
ਧਰਮ ਦਾ ਪੱਕਾ ਸੀ, ਅਸੂਲਾਂ ਦਾ ਪੱਕਾ ਸੀ, ਉਸ ਮਾਲਕ ਨੂੰ ਯਾਦ ਰੱਖਣ ਵਾਲਾ ਇਨਸਾਨ ਸੀ। ਇੱਕ ਦਿਨ ਮਨ ਚ ਆਇਆ ਕਿ ਜਦੋਂ ਇਸਨੂੰ ਪਤਾ ਲੱਗਿਆ ਬਈ ਇਹ ਸਭ ਕਰਮਾਂ ਦੀ ਖੇਡ ਹੁੰਦੀ ਹੈ, ਵੀ ਜੋ ਇਨਸਾਨ ਬਣਦਾ, ਜੋ ਆਪਾਂ ਬਣਦੇ ਹਾਂ, ਜੋ ਬੈਠੇ ਹਾਂ, ਜਿਸ ਵੀ ਅਵਸਥਾ ਵਿੱਚ ਹੈ ਨਾ, ਇਹ ਸਾਰਾ ਕਰਮਾਂ ਦਾ ਹੀ ਖੇਡ ਹੈ, ਕਰਮਾਂ ਦਾ ਕੀਤਾ ਕਰਾਇਆ ਹੋਇਆ। ਤੇਰੇ ਕਰਮ ਕੀਤੇ ਸੀ, ਉਹਨਾਂ ਦਾ ਤੂੰ ਫਲ ਵੱਢਦਾ। ਅਕਬਰ ਨੂੰ ਪਤਾ ਲੱਗਿਆ ਕਿ ਮੇਰਾ ਐਸਾ ਕੀ ਕਰਮ ਹੋਇਆ ਹੋਊ ਕਿ ਮੈਂ ਅੱਜ ਇੱਕ ਐਡਾ ਵੱਡੀ ਰਾਜਗੱਦੀ ਤੇ ਬੈਠਾ, ਹਿੰਦੁਸਤਾਨ ਦਾ ਮਾਲਕ ਬਣਿਆ ਬੈਠਾ ਵਾਂ, ਵੀ ਚਾਰੇ ਤਰਫ ਮੇਰਾ ਹੀ ਨਾਮ ਚੱਲਦਾ ਹੈ, ਮੈਂ ਕੀ ਕਰਮ ਕੀਤਾ? ਕਹਿੰਦੇ ਪਤਾ ਕਰੋ ਬਈ ਕਿ ਜਿੰਨੇ ਵੀ ਸੰਤ ਮਹਾਤਮਾ ਫਕੀਰ, ਜਿਹਨੂੰ ਜਿਹਨੂੰ ਵੀ ਭਾਈ ਗਿਆਨ ਹੁੰਦਾ, ਹਰ ਤੱਕ ਉਹਨੇ ਪਹੁੰਚ ਰੱਖੀ। ਇਹ ਦੱਸਿਆ ਉਸ ਨੂੰ ਇੱਕ ਉਸ ਮਾਲਕ ਨਾਲ ਮਿਲੇ ਹੋਏ ਬੰਦੇ ਨੇ, ਕਹਿੰਦੇ ਰਾਜਨ, ਤੇਰਾ ਦਾਨ ਤੈਨੂੰ ਫਲ ਗਿਆ। ਮੈਂ ਐਸਾ ਕੀ ਦਾਨ ਕੀਤਾ ਸੀ? ਕਹਿੰਦੇ ਦਾਨ ਕੀ ਦਿੱਤਾ ਸੀ? ਜੋ ਤੇਰੇ ਹੱਥ ਵਿੱਚ ਸੀ ਤੂੰ ਉਹੀ ਦਿੱਤਾ ਸੀ, ਕਿ ਜੋ ਤੂੰ ਭਾਈ ਤੇਰੇ ਹੱਥ ਵਿੱਚ ਸੀ ਤੂੰ ਦੇ ਦਿੱਤਾ ਚੱਕ ਕੇ। ਕਹਿੰਦੇ ਜਦੋਂ ਤੈਨੂੰ ਰਾਜਗੱਦੀ ਦਾ ਆਸ਼ੀਰਵਾਦ ਮਿਲਿਆ ਨਾ, ਵੀ ਰਾਜ ਕਰੇਗਾ ਭਾਈ, ਤੇ ਉਸ ਟਾਈਮ ਤਾਂ ਭਾਈ ਤੇਰੀ ਹਾਲਾਤ ਬਹੁਤ ਤਰਸਯੋਗ ਸੀ, ਗਰੀਬ ਸੀ, ਕਿ ਤੂੰ ਘਾਈ ਦਾ ਕੰਮ ਕਰਦਾ ਸੀ, ਘਾਹ ਖੋਦਦਾ ਸੀ, ਵੇਚਦਾ ਸੀ, ਤਦ ਕਿਤੇ ਤੇਰਾ ਰੋਜੀ ਰੋਟੀ ਚੱਲਦੀ ਸੀ, ਕਿ ਤਦ ਕਿਤੇ ਇੱਕ ਦੋ ਟਾਈਮ ਦਾ ਖਾਣਾ ਤੈਨੂੰ ਮਿਲਦਾ ਸੀ। ਕਹਿੰਦੇ ਮੇਰੀ ਇੰਨੀ ਹਾਲਾਤ ਮਾੜੀ ਔਰ ਮੈਨੂੰ ਆਸ਼ੀਰਵਾਦ ਮਿਲ ਗਿਆ ਰਾਜਨ ਹੋਣ ਦਾ, ਰਾਜਾ ਹੋਣ ਦਾ, ਰਾਜ ਭੋਗਣ ਦਾ ਸੁੱਖ ਮਿਲ ਗਿਆ। ਕਹਿੰਦੇ ਹਾਂਜੀ। ਕਹਿੰਦੇ ਇੱਕ ਧਾਰਮਿਕ ਅਸਥਾਨ, ਹੁਣ ਭਾਵੇਂ ਉਸ ਨੂੰ ਕੋਈ ਵੀ ਕੋਈ ਜੋੜ ਸਕਦੇ, ਮੰਦਰ ਹੋ ਸਕਦਾ, ਮਸਜਿਦ ਹੋ ਸਕਦੀ ਹੈ, ਜਾਂ ਕੋਈ ਇਸ ਤਰ੍ਹਾਂ ਕੋਈ ਸਮਾਗਮ ਹੋਵੇ, ਧਾਰਮਿਕ ਸਮਾਗਮ ਹੋਵੇ, ਜਾਂ ਕਿੱਥੇ ਵੀ ਮਦਦ ਕਰਨੀ ਹੋਵੇ, ਮਦਦ ਕਰਨ ਵਾਲਾ ਅਸਥਾਨ ਨਹੀਂ ਦੇਖਦਾ, ਉਹ ਤਾਂ ਸਿਰਫ ਤਕਲੀਫ ਦੇਖਦਾ ਕਿ ਜਿੱਥੇ ਬਿਪਤਾ ਹੁੰਦੀ ਹੈ, ਸਾਨੂੰ ਜ਼ਿਆਦਾ ਹੁੰਦਾ ਨਾ, ਕੌਮ ਦੇ ਵਿੱਚ ਵੀ ਸਾਡੇ ਵੀ ਇਹੀ ਹੈ ਕਿ ਸਿਰਫ ਜੋ ਕੁਝ ਕਰਨਾ ਧਾਰਮਿਕ ਸਥਾਨਾਂ ਵੱਲ ਲੈ ਚੁੱਕ ਕੇ ਬਈ ਉੱਥੇ ਜ਼ਿਆਦਾ ਲੱਗਦਾ। ਉਹ ਭਾਈ ਜਿੱਥੇ ਵੀ ਕੋਈ ਬਿਪਤਾ ਵਾਲਾ ਇਨਸਾਨ ਆ, ਕਿਤੇ ਭੁੱਖਾ ਪਿਆਸਾ ਵਾ, ਕੋਈ ਤਨ ਦੇ ਕੱਪੜੇ ਤੋਂ ਜਿਹੜੇ ਚੱਕ ਚੱਕ ਕੇ ਰੁਮਾਲੇ ਲਿਆ ਲਿਆ ਸੁੱਟੀ ਜਾਨਾ ਨਾ, ਇੱਥੇ ਆ ਕੇ ਢੇਰਾਂ ਦੇ ਢੇਰ ਪਏ ਹੁੰਦੇ ਗੁਰਦੁਆਰਿਆਂ 'ਚ, ਗਠੜੀਆਂ ਬੰਨ੍ਹ ਬੰਨ੍ਹ ਕੇ, ਮੁੜ ਕੇ ਫਿਰ ਪਤਾ ਕਿੱਥੇ ਕੰਮ ਆਉਂਦੇ ਆ? ਜਦੋਂ ਲੰਗਰਾਂ ਵਿੱਚ ਰੋਟੀਆਂ ਬਣਦੀਆਂ ਹੁੰਦੀਆਂ ਨਾ, ਇਹ ਉਦੋਂ ਕੰਮ ਆਉਂਦੇ ਹੁੰਦੇ ਆ। ਇਹਨਾਂ ਦੀ ਹਾਲਾਤ ਇਹ ਵਿਗੜ ਜਾਂਦੇ ਆ।
ਉਹ ਭਾਈ ਗੁਰੂ ਘਰ ਦੇ ਵਿੱਚ ਓਨੇ ਕੁ ਰੁਮਾਲੇ ਚੰਗੇ ਲੱਗਦੇ ਆ ਜਿੰਨੇ ਕੁ ਸੰਭਾਲੇ ਜਾਂ ਰੱਖੇ ਜਾਣ। ਢੇਰ ਲਾ ਲਾ ਕੇ ਗੁਰਦੁਆਰਿਆਂ 'ਚੋਂ ਪੰਡਾਂ ਦੀਆਂ ਪੰਡਾਂ ਬੰਨ੍ਹੀਆਂ ਪਈਆਂ। ਫਿਰ ਇਹ ਨਹੀਂ ਹੈ ਵੀ ਚਲੋ ਕੋਈ ਆਹਰੇ ਲੱਗੀਏ ਭਾਈ, ਕਿਸੇ ਨੂੰ ਦੇ ਦਈਏ, ਦੇ ਦਈਏ ਭਾਵ ਦੇ ਕੇ ਇਹਨਾਂ ਨੂੰ ਤੁਸੀਂ ਗੁਰੂ ਘਰ ਦੇ ਹੋਰ ਵਸਤਰ ਬਣ ਜਾਂਦੇ ਆ, ਚੰਦੋਆ ਸਾਹਿਬ ਬਣਦੇ ਨੇ, ਹੋਰ ਕੁਝ ਬਣ ਜਾਂਦੇ ਨੇ, ਇਹਨਾਂ ਤੋਂ ਗਾਂਹ ਦੀ ਗਾਂਹ ਬਣ ਜਾਂਦੇ ਆ ਭਾਈ। ਅੱਜ ਜਿੰਨੇ ਗੁਟਕਾ ਸਾਹਿਬ ਦੇ ਆਪਾਂ ਸਰੂਪ ਦੇਖਦੇ ਆ, ਇਹਨਾਂ ਵਾਸਤੇ ਜੋ ਅਸੀਂ ਇਹਨਾਂ ਨੂੰ ਕਵਰ ਕਰਨ ਵਾਸਤੇ ਅਸੀਂ ਥੈਲਾ ਬਣਾਉਂਦੇ ਆ, ਉਹ ਵੀ ਇਹਨਾਂ ਤੋਂ ਹੀ ਬਣਦਾ ਵਾ। ਐਸੇ ਬੜੇ ਸੱਜਣ ਆਉਂਦੇ ਹੁੰਦੇ ਨੇ, ਉਹ ਆ ਕੇ ਲੈ ਜਾਂਦੇ ਆ ਤੇ ਉਹਨਾਂ ਤੋਂ ਜੋ ਭਾਈ ਤੁਹਾਨੂੰ ਤੁਹਾਡੀ ਲੋੜ ਦੇ ਮੁਤਾਬਕ ਹੈ ਉਹ ਲੈ ਲਓ, ਜਾਂ ਬਹੁਤੇ ਰੁਮਾਲੇ ਪਏ ਨੇ ਉਹਨਾਂ ਤੋਂ ਸੈੱਟ ਬਣਵਾ ਲਈਦੇ ਆ ਕਿ ਲੈ ਬਈ ਪੂਰਾ ਸੈੱਟ ਬਣਾ ਦੇ, ਵੀ ਇਸ ਤਰ੍ਹਾਂ ਕਰ ਦਿੰਦੇ ਆ। ਪਰ ਜਿਸ ਤਰ੍ਹਾਂ ਤੁਸੀਂ ਮੱਤ ਵਰਤੀ ਹੋਈ ਹੈ, ਪਤਾ ਨਹੀਂ ਭਾਈ ਗੁਰਦੁਆਰੇ ਇੱਕ ਰੁਮਾਲਾ ਦਿੱਤਾ ਹੋਇਆ, ਸੁੱਖਿਆ ਹੋਇਆ ਸੀ, ਕੀ ਕਹਿਣਗੇ, ਸੁੱਖਿਆ ਹੋਇਆ ਸੀ ਮੈਂ ਰੁਮਾਲਾ ਚੜ੍ਹਾਉਣਾ। ਤੇ ਭਾਈ ਜੇ ਸੁੱਖਣਾ ਹੀ ਤਾਂ ਇਹ ਸੁੱਖਦਾ, ਇਹ ਕਹਿੰਦਾ, ਹੇ ਮਾਲਕ, ਮੇਰੀ ਇੱਜ਼ਤ ਪੱਤ ਤੇਰੇ ਹੱਥ ਵਿੱਚ ਹੈ, ਕੋਈ ਰਹਿਮ ਕਰ, ਕੋਈ ਰਹਿਮਤਾਂ ਦਾ ਮੀਂਹ ਬਰਸਾ, ਤੇਰੀ ਕਿਰਪਾ ਹੋ ਗਈ ਤਾਂ ਤੇਰੀ ਕਿਰਪਾ ਸਦਕਾ ਮੈਂ ਵੀ ਇਸ ਤਰ੍ਹਾਂ ਦੇ ਕਰਮ ਕਰਾਂਗਾ, ਤੇਰਾ ਦੇਣ ਉਸੇ ਤਰ੍ਹਾਂ ਹੀ ਦੇਵਾਂਗਾ। ਅੱਜ ਮੇਰੀ ਇੱਜ਼ਤ ਪੱਤ ਤੇਰੇ ਹੱਥ ਆ, ਮੈਂ ਵੀ ਕਿਸੇ ਦੀ ਤਨ ਤੋਂ ਨੰਗੇ ਦੀ, ਪੇਟੋਂ ਭੁੱਖੇ ਦੀ, ਪੈਰੋਂ ਨੰਗੇ ਦੀ ਕੋਈ ਮਦਦ ਕਰ ਸਕਾਂ। ਇਹ ਅਕਾਲ ਪੁਰਖ ਤੱਕ ਤੇਰੀ ਆਵਾਜ਼ ਜਾਂਦੀ ਹੈ ਤੇ ਅਕਾਲ ਪੁਰਖ ਦੇਖਦਾ ਕਿ ਲੰਗਰਾਂ ਵਾਸਤੇ ਕੇਵਲ ਤੋਂ ਕੇਵਲ ਧਾਰਮਿਕ ਸਥਾਨ ਨਹੀਂ ਹੁੰਦੇ, ਹੋਰ ਵੀ ਬਹੁਤ ਥਾਵਾਂ ਹੁੰਦੀਆਂ ਨੇ ਭਾਈ, ਜਿੱਥੇ ਤੁਹਾਨੂੰ ਲੱਗਦਾ ਭੁੱਖ ਪਿਆਸ ਨਾਲ ਕੋਈ ਸੱਜਣ ਬੈਠਾ ਵੀ ਲੈ ਭਾਈ ਛਕ, ਜਿੰਨੀ ਕੁ ਸਾਡੀ ਹੈਗੀ ਹੈਸੀਅਤ ਦੇ ਸਕਦੇ ਹਾਂ ਵੀ ਅੱਜ ਛਕ ਲੈ। ਹੁਣ ਸ਼ਹਿਰ ਦੇ ਵੱਲ ਤੁਸੀਂ ਜਾਂਦੇ ਹੋਵੋਗੇ ਕਿ ਜਦੋਂ ਤੁਸੀਂ ਜਗਰਾਵਾਂ ਵਾਲੇ ਪੁਲ ਤੋਂ ਤਾਂਹ ਨੂੰ ਚੜ੍ਹਦੇ ਆ ਜਾਂ ਹੋਰ ਵੀ ਕਈ ਐਸੀਆਂ ਜਗ੍ਹਾਵਾਂ ਨੇ ਕਿ ਲੋਕ ਗੱਡੀਆਂ ਵਿੱਚ ਆਉਂਦੇ ਆ, ਜੋ ਜਿਸ ਦੀ ਜਿੰਨੀ ਕੁ ਹੈਸੀਅਤ ਹੁੰਦੀ ਹੈ, ਚਾਹ, ਬ੍ਰੈਡ, ਹੁਣ ਤਾਂ ਕੱਪ ਗਲਾਸ ਭਾਈ ਤੁਹਾਨੂੰ ਪਤਾ ਹੀ ਆ ਵੀ ਸਾਰੇ ਥਰਮਾਕੋਲ ਦੇ ਆ ਜਾਂਦੇ ਆ, ਵੀ ਹੁਣ ਤਾਂ ਰੈਡੀਮੇਡ ਹੀ ਹੈ ਸਾਰਾ ਕੰਮ ਨਾ, ਬਸ ਕੋਈ ਜਿੰਨੇ ਕੁ ਸ਼ਰਧਾ ਵਾ ਉੱਥੇ ਤਾਂ ਦਿੰਦੇ ਹੀ ਦਿੰਦੇ ਆ। ਕਿ ਜਾ ਕੇ ਪੁਲ ਵੱਲ ਦੇਖੋ ਕਿੰਨੇ ਇਸ ਟਾਈਮ ਬੈਠੇ ਹੁੰਦੇ ਆ, ਉਹਨਾਂ ਨੂੰ ਬੈਠਿਆਂ ਨੂੰ ਚਾਹ ਮਿਲਦੀ ਹੈ, ਕਿਉਂਕਿ ਪਤਾ ਵੀ ਇਹ ਭੁੱਖੇ ਆ।
ਮੰਦਰਾਂ 'ਚ ਜਾਂ ਇਹਨਾਂ ਨੂੰ ਜਾਣ ਨਹੀਂ ਦਿੰਦੇ, ਜਾਂ ਜਿੱਥੇ ਕੋਈ ਜਗ੍ਹਾ ਐਸੀ ਹੁੰਦੀ ਹੈ ਇਹਨਾਂ ਨੂੰ ਪਿੱਛੇ ਮੋੜ ਦਿੰਦੇ ਆ। ਇਸ ਕਰਕੇ ਸੂਝਵਾਨ ਸੱਜਣ ਉੱਥੇ ਖੁਦ ਜਾ ਕੇ ਉਹਨਾਂ ਨੂੰ ਜਲ ਪਾਣੀ ਗ੍ਰਹਿਣ ਕਰਾਉਂਦੇ ਆ, ਰੋਟੀ ਪਾਣੀ ਵੀ ਛਕਾਉਂਦੇ ਆ। ਉਹਨਾਂ ਵਾਸਤੇ ਸ਼ਹਿਰਾਂ ਦੇ ਵਿੱਚ ਤਾਂ ਭਾਈ ਕਈ ਘਰ ਐਸੇ ਦੇਖੇ ਆ ਕਿ ਸ਼ਹਿਰ ਦੇ ਵਿੱਚ ਐਸੀਆਂ ਬਹੁਤ ਜਗ੍ਹਾਵਾਂ ਹੁੰਦੀਆਂ ਘਰਾਂ ਦੀਆਂ, ਕੋਈ ਮੰਗਲਵਾਰ ਦਾ, ਕੋਈ ਵੀਰਵਾਰ ਦਾ, ਭਾਵੇਂ ਉਹ ਦਿਨ ਨੂੰ ਮੁੱਖ ਰੱਖ ਕੇ ਮਨਾਉਂਦੇ ਹੋਣ, ਜਾਂ ਉਹਨਾਂ ਨੇ ਕਿਹਾ ਵੀ ਚਲੋ ਇੱਕ ਦਿਨ ਅਸੀਂ ਸੇਵਾ ਕਰਾਂ, ਇੱਕ ਦਿਨ ਤੁਸੀਂ ਕਰ ਲਓ। ਕੋਈ ਮੰਗਲਵਾਰ ਲਾਉਂਦਾ ਲੰਗਰ, ਕੋਈ ਵੀਰਵਾਰ ਲਾਉਂਦਾ, ਕੋਈ ਸ਼ਨੀਵਾਰ ਲਾਉਂਦਾ, ਕੋਈ ਐਤਵਾਰ ਲਾਉਂਦਾ, ਕਦੇ ਛੋਲੇ ਪੂੜੀਆਂ। ਜਦੋਂ ਬਾਜ਼ਾਰ ਵੱਲ ਘੁੰਮਦੇ ਆ ਦੇਖਿਆ ਕਰੋ ਅੰਮ੍ਰਿਤ ਵੇਲੇ, ਜਿਨ੍ਹਾਂ ਨੇ ਡਿਊਟੀਆਂ ਕੀਤੀਆਂ ਅੰਮ੍ਰਿਤ ਵੇਲੇ ਨਾ, ਵੀ ਰਾਤ ਦੀ ਡਿਊਟੀ ਕਰਕੇ ਸਵੇਰੇ ਘਰ ਆਉਂਦੇ ਆ, ਉਹਨਾਂ ਨੂੰ ਸਾਰਾ ਜ਼ਿਆਦਾ ਪਤਾ ਹੁੰਦਾ ਕਿ ਲੰਗਰ ਚੱਲਦੇ ਆ ਭਾਈ ਉੱਥੇ। ਉਹ ਕਿਸੇ ਧਾਰਮਿਕ ਸਥਾਨ ਨੂੰ ਨਹੀਂ ਢੂੰਡਦੇ, ਆਪਣੇ ਦਰਾਂ ਮੂਹਰੇ ਆਪਣੀ ਰੋਟੀ ਪਾਣੀ ਰੱਖ ਕੇ ਭਾਈ ਬਹਿ ਜਾਂਦੇ ਆ। ਆਜੋ ਭਾਈ, ਜੋ ਗਰੀਬ ਭੁੱਖਾ ਤਿਹਾਇਆ ਆਜੋ। ਅਸਲੀ ਸੇਵਾ ਇਹ ਹੁੰਦੀ ਹੈ। ਸੇਵਾ ਉਹ ਨਹੀਂ ਹੈ ਜੋ ਅਸੀਂ ਸੋਚੀ ਬੈਠੇ ਹਾਂ, ਸਾਨੂੰ ਤਾਂ ਇਹੀ ਹੈ ਬਸ ਵੀ ਗੁਰਦੁਆਰੇ ਲੰਗਰ ਚਲਾਤਾ, ਬੜੀ ਸਾਡੀ ਧਾਰਮਿਕ ਆਸਥਾ ਬਣ ਗਈ ਹੈ। ਨਹੀਂ ਬਈ, ਉਹਨੇ ਤਾਂ ਉਹ ਦੇਖਣਾ ਵਾਹਿਗੁਰੂ ਨੇ ਜਿਹਦੇ ਮੁਖ ਦੇ ਉੱਤੋਂ। ਹੁਣ ਤੁਹਾਨੂੰ ਵੀ ਪਤਾ ਵੀ ਗੁਰੂ ਘਰ ਦੇ ਵਿੱਚ ਜਾਂ ਕਿਤੇ ਵਿਆਹ ਸ਼ਾਦੀਆਂ ਕੋਈ ਜਿਹੜੇ ਖਾਂਦੇ ਪੀਂਦੇ ਆ, ਉਹ ਨੁਕਸ ਤਾਂ ਕੱਢ ਜਾਣਗੇ ਪਰ ਦੁਆ ਨਹੀਂ ਕੋਈ ਦੇ ਕੇ ਜਾਣਗੇ। ਦੁਆਵਾਂ ਦੇਣ ਵਾਲੇ ਅਸੀਂ ਅੰਦਰ ਨਹੀਂ ਵਾੜਦੇ, ਉਹ ਬਾਹਰ ਬਿਠਾਏ ਹੁੰਦੇ ਆ, ਭਜਾ ਦਈਦੇ ਇਹਨਾਂ ਨੂੰ ਤਾਂ। ਹੁਣ ਗੱਲ ਬਣਨੀ ਆ ਸਾਰੀ ਦੁਆ ਦੀ। ਹੁਣ ਜਿਹੜੇ ਸੜਕਾਂ ਤੇ ਬੈਠੇ ਜਾਂ ਹੋਰ ਕਿਤੇ ਮੁਸੀਬਤ 'ਚ, ਉਹਨੂੰ ਜੇ ਤੁਸੀਂ ਇੱਕ ਪਾਣੀ ਦੀ ਘੁੱਟ ਵੀ ਪਿਲਾਤੀ ਨਾ, ਲੱਖਾਂ ਦੁਆਵਾਂ ਦਿੰਦਾ। ਇਹਨਾਂ ਲੱਖਾਂ ਦੇ ਵਿੱਚੋਂ ਕਿ ਐਸਾ ਸੱਜਣ ਹੁੰਦਾ ਜਿਹਦੀ ਆਤਮਾ ਉਸ ਪਰਮਾਤਮਾ ਨਾਲ ਜੁੜੀ ਹੋਈ ਹੈ ਤੇ ਉਹਦੇ ਬੋਲ ਸੱਤ ਹੋ ਜਾਂਦੇ ਆ, ਉਹਦੇ ਬੋਲ ਸੱਤ ਹੋ ਜਾਂਦੇ ਆ, ਪੁੱਗ ਜਾਂਦੇ ਆ। ਉਸ ਵਾਹਿਗੁਰੂ ਨਿਰੰਕਾਰ ਤੱਕ ਆਪਦੀ ਆਵਾਜ਼ ਪਹੁੰਚਾਉਣੀ ਹੈ ਨਾ, ਆਪਣੇ ਬੋਲ ਪਹੁੰਚਾਉਣੇ ਚਾਹੁੰਦੇ ਆ, ਤਾਂ ਐਸੇ ਸੱਜਣ ਨੂੰ ਜਿਹੜਾ ਭਾਗਾਂ ਨਾਲ ਮਿਲਦੇ ਆ, ਕਰਮਾਂ ਨਾਲ ਮਿਲਦੇ ਆ, ਕਿ ਕਰਮਾਂ ਨਸੀਬਾਂ ਨਾਲ ਮਿਲਦਾ ਉਹ ਸੱਜਣ। ਭਾਵ ਤੁਸੀਂ ਹਰ ਇੱਕ ਦਾ ਆਦਰ ਸਤਿਕਾਰ ਕਰੋ। ਪਤਾ ਨਹੀਂ ਇਹਨਾਂ ਚੋਂ ਕੌਣ ਹੋਊਗਾ ਭਈ ਜਿਹੜਾ ਉਹਦੇ ਨਾਲ ਮਿਲਿਆ ਹੁੰਦਾ, ਹੁੰਦਾ ਤਾਂ ਇੱਕ ਅੱਧਾ ਹੀ ਹੈ, ਪਰ ਤੁਹਾਨੂੰ ਤਾਂ ਨਹੀਂ ਪਤਾ ਨਾ। ਆਪਣੀ ਬੋਲਬਾਣੀ ਤੇ ਆਪਣੇ ਹਰ ਇੱਕ ਕੰਮ ਦੇ ਉੱਤੇ ਧਿਆਨ ਦਿਆ ਕਰੋ ਕਿ ਮੈਂ ਹਰ ਇੱਕ ਦੀ ਭਾਈ ਜਿੰਨੀ ਕੁ ਹੁੰਦੀ ਹੈ ਮਦਦ ਕਰ ਸਕਾਂ। ਮੈਂ ਕਿਸੇ ਵਾਸਤੇ ਬਿਪਤਾ ਦਾ ਕੋਈ ਭੰਡਾਰ ਨਾ ਮੂਹਰੇ ਰੱਖਾਂ ਉਹਦੇ ਵਾਸਤੇ। ਹੋ ਸਕਦਾ ਭਈ ਜਿਹਨੂੰ ਮੈਂ ਕੋਈ ਦੁੱਖ ਤਕਲੀਫ ਬਿਪਤਾ ਦੇ ਰਿਹਾ, ਉਹਦੇ ਨਾਲ ਮਿਲਿਆ ਹੋਵੇ, ਉਹਦੇ ਮੂੰਹੋਂ ਕੋਈ ਨਿਕਲ ਗਈ ਗੱਲ ਤੇ ਭਾਈ ਸਾਰਾ ਕੁਝ ਸੁਆਹ ਹੋ ਜਾਂਦਾ, ਤਬਾਹ ਹੋ ਜਾਂਦਾ। ਇੱਥੇ ਰਾਜੇ ਮਹਾਰਾਜੇ ਵੀ ਭੀਖ ਮੰਗਦੇ ਦੇਖੇ ਆ, ਕਿ ਰਾਜੇ ਮਹਾਰਾਜੇ ਤੱਕ ਵੀ ਭੀਖ ਮੰਗਦੇ ਦੇਖੇ ਨੇ, ਜਦੋਂ ਕਿਸੇ ਸਤ ਪੁਰਖ ਕਮਾਈ ਵਾਲੇ ਦੇ ਬਚਨ ਦਾ ਉਹਦੇ ਉੱਤੇ ਵਾਰ ਚੱਲ ਜਾਂਦਾ। ਕਿ ਸਤਪੁਰਖ ਜੇ ਕੋਈ ਗੱਲ ਕਹਿ ਦੇਵੇ ਨਾ, ਇਹੋ ਜਿਹਾ ਕੋਈ ਪਹੁੰਚਿਆ ਹੋਇਆ, ਜੇ ਸਹਿਜ ਸੁਭਾਅ ਨਿਕਲ ਗਏ, ਅੰਡ ਵਿਨਾਸੀ, ਜੇਰ ਵਿਨਾਸੀ, ਉਤ ਸੀਤ ਬਨਾਦਾ, ਚਾਰ ਵਿਨਾਸੀ, ਖਟੇ ਵਿਨਾਸੀ, ਇੱਕ ਸਾਧ ਬਚਨ ਨਹਿ ਚਲਾਦਾ। ਸਾਰਾ ਕੁਝ ਖਤਮ ਹੋ ਸਕਦਾ, ਚੰਦਰਮਾ ਸੂਰਜ ਸਾਰੇ ਖਤਮ ਹੋ ਸਕਦੇ ਹੈ, ਚੰਦਰਮਾ ਗਰਮੀ ਦੇ ਸਕਦਾ, ਸੂਰਜ ਠੰਡ ਦੇ ਸਕਦਾ, ਹੋ ਜਾਊਗਾ, ਸਾਰਿਆਂ 'ਚ ਬਦਲਾਅ ਹੋ ਸਕਦਾ। ਪਰ ਜੇ ਇੱਕ ਰੱਬ ਦੇ ਪਿਆਰੇ ਨੇ ਬਚਨ ਕੀਤਾ ਨਾ, ਇੱਕ ਸਾਧ ਵਚਨ ਨਿਚ ਲਾਧਾ, ਵੀ ਸਾਧ ਦਾ ਬੋਲਿਆ ਹੋਇਆ, ਸਾਧੂ ਬੋਲੇ ਸਹਿ ਸੁਭਾਏ, ਸਾਧ ਦਾ ਬੋਲਿਆ ਬਿਰਥਾ ਨਾ ਜਾਏ। ਭਾਵੇਂ ਤੂੰ ਚੰਗਾ ਕਰਮ ਕੀਤਾ ਵਾ, ਭਾਵੇਂ ਮਾੜਾ ਕਰਮ ਕੀਤਾ ਵਾ, ਜੇ ਕਿਤੇ ਸੰਤ ਮਹਾਤਮਾ ਨੇ ਵਰ ਦੇਤਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਜੇ ਉਹਦੇ ਮੂੰਹੋਂ ਕੋਈ ਸ਼ਰਾਪ ਨਿਕਲ ਗਿਆ ਤੇ ਉਸ ਨੂੰ ਕੋਈ ਆਬਾਦ ਨਹੀਂ ਕਰ ਸਕਦਾ, ਕੋਈ ਉਹਦਾ ਕਾਰਜ ਸਵਾਰ ਨਹੀਂ ਸਕਦਾ। ਬੜੇ ਇਤਿਹਾਸ ਨੇ, ਬੇਅੰਤ ਇਤਿਹਾਸ ਨੇ, ਸੁਣਦੇ ਆ, ਸਰਵਣ ਕਰਦੇ ਆ। ਇਸੇ ਤਰ੍ਹਾਂ ਹੀ ਮੌਕਾ ਮਿਲਦਾ ਰਹਿੰਦਾ ਭਾਈ, ਜਦੋਂ ਅੱਗੇ ਸਮਾਂ ਚੱਲੂਗਾ, ਕੋਈ ਐਸਾ ਪ੍ਰਕਰਮ ਆਏ ਆ, ਇਹ ਵੀ ਪਤਾ ਲੱਗ ਜੂਗਾ। ਹੁਣ ਦੇਖਣੀ ਅਸੀਂ ਅੰਦਰ ਦੀ ਆਪਣੀ ਭਾਵਨਾ। ਇਹ ਨਹੀਂ ਹੈ ਕਿ ਤੇਰੀ ਭਾਵਨਾ ਲੱਖਾਂ ਕਰੋੜਾਂ ਨਾਲ ਹੈ ਵੀ ਸ਼ਾਇਦ ਮੈਂ ਇੰਨਾ ਦਊਂਗਾ ਤਾਂ ਹੀ ਪ੍ਰਮਾਤਮਾ ਖੁਸ਼ ਹੋਊਗਾ। ਉਹ ਤਾਂ ਭਾਈ ਇੱਕ ਕੌਡੀ ਵੀ ਰੱਖਦੀ ਏ, ਉਹ ਵੀ ਉਹਨੂੰ ਪ੍ਰਵਾਨ ਆ, ਪਰ ਰੱਖੀ ਹੋਵੇ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ, ਪਰ ਅੰਦਰੋਂ ਪਤੀਜ ਕੇ ਦਿੱਤੀ ਹੋਵੇ ਕਿ ਉਹਨਾਂ ਦਾ ਦਿੱਤਾ ਹੋਇਆ ਭਾਈ ਐਸੀ ਬਰਕਤ ਪਾਉਂਦਾ ਹੈ ਤੇਰੇ ਖਜ਼ਾਨੇ, ਤੇਰੇ ਭੰਡਾਰੇ, ਤੇਰੇ ਧਾਰਮਿਕ ਸਥਾਨ, ਲੰਗਰਾਂ ਦੇ ਵਿੱਚ, ਕਿ ਕਿਸੇ ਗਰੀਬ ਵੱਲੋਂ ਦਿੱਤਾ ਹੋਇਆ ਇੱਕ ਦਮੜਾ ਵੀ, ਉਹ ਵੀ ਤੇਰੇ ਸਾਰੇ ਸਮਾਗਮ ਨੂੰ, ਸਾਰੇ ਨੂੰ ਸਫਲ ਕਰ ਦਿੰਦਾ, ਕੁਛ ਘਾਟ ਨਹੀਂ ਹੋਣ ਦਿੰਦਾ। ਕਿ ਉਹਦੇ ਵਿੱਚ ਉਹਦੀਆਂ ਦੁਆਵਾਂ ਹੁੰਦੀਆਂ ਨੇ, ਉਹਦਾ ਪ੍ਰੇਮ ਹੁੰਦਾ। ਜਿੱਥੇ ਪ੍ਰੇਮ ਹੁੰਦਾ ਉੱਥੇ ਪ੍ਰੇਮ ਦੇ ਨਾਲ ਵਾਹਿਗੁਰੂ ਵੀ ਹੈ, ਤੇ ਜਿੱਥੇ ਵਾਹਿਗੁਰੂ ਆ ਗਿਆ ਤੇ ਉੱਥੇ ਕੋਈ ਘਾਟ ਹੋ ਸਕਦੀ ਹੈ। ਇਹ ਬਹੁਤ ਸੱਜਣ ਹੈ, ਕੋਈ ਕੌਲੀ 'ਚ, ਕੋਈ ਕਿਸ ਤਰ੍ਹਾਂ, ਕਿਵੇਂ ਆਟਾ ਦਾਲ ਕੁਛ ਵੀ ਲੈ ਕੇ ਆਉਂਦੇ ਆ ਭਾਈ, ਜਿੰਨੀ ਕੁ ਜਿਹਦੀ ਅਵਸਥਾ, ਗਰੀਬ ਤੋਂ ਗਰੀਬ ਬੰਦੇ ਵੀ ਦੇਖੇ ਹੈ ਵੀ ਸੋਚੀਦਾ ਭਾਈ ਇਹਨਾਂ ਦੀ ਕੋਈ ਮਦਦ ਕਰੀਏ, ਪਰ ਉਹਨਾਂ ਵੱਲੋਂ ਵੀ ਧਾਰਮਿਕ ਸਥਾਨਾਂ ਦੇ ਉੱਤੇ ਜਾਂ ਉਹਨਾਂ ਦੇ ਵੱਲੋਂ ਵੀ ਦੇਖਿਆ ਗਿਆ ਕਿਸੇ ਦੂਸਰੇ ਦੀ ਮਦਦ ਕਰਦਿਆਂ ਹੋਏ, ਭਾਵੇਂ ਥੋੜ੍ਹੀ ਹੁੰਦੀ ਹੈ, ਕਰਦੇ ਆ। ਨਹੀਂ ਤਾਂ ਅਮੀਰਾਂ ਦੇ ਭਾਈ ਇੰਨੇ ਤਾਂ ਜੇਬਾਂ ਹੀ ਨਹੀਂ ਖੁੱਲਦੀਆਂ, ਇਹ ਤਾਂ ਰੁਪਈਏ ਰੁਪਏ ਨੂੰ ਸੋਚਦੇ ਆ ਵੀ ਕਿੱਥੋਂ ਬਚਾ ਲਈਏ, ਕਿੱਥੋਂ ਕੱਢ ਲਈਏ। ਬਿਨਾਂ ਸੰਤੋਖ ਨਹੀਂ ਕੋਈ ਰਾਜੀ, ਇਹਨਾਂ ਦੀ ਅਵਸਥਾ ਇਹ ਹੁੰਦੀ ਹੈ।
ਪਰ ਜਿਹਤੇ ਕਿਰਪਾ ਹੋਈ ਹੁੰਦੀ ਹੈ ਨਾ ਵਾਹਿਗੁਰੂ ਦੀ, ਉਹ ਭਾਵੇਂ ਤਨ ਦੀ ਗਰੀਬੀ ਨਹੀਂ ਦੇਖਦਾ, ਉਹ ਤਾਂ ਭਾਈ ਖੁੱਲ੍ਹੇ ਭੰਡਾਰੇ ਹੁੰਦੇ ਆ ਉਹਦੇ ਕੋਲ ਤਾਂ। ਬਸ ਹੋਣੇ ਚਾਹੀਦੇ ਆ, ਦੇਣ ਵਾਲਾ ਮਾਲਕ ਹੋਵੇ ਤੇ ਉਹ ਤਾਂ ਲੁਟਾਈ ਜਾਣੇ ਆ ਬਈ। ਸੱਚੀ ਭਾਵਨਾ, ਸੱਚੀ ਪ੍ਰੀਤ, ਇਹਨਾਂ ਦਾ ਪਰਮਾਤਮਾ ਨੂੰ ਭੁੱਖ ਹੈ, ਉਹ ਲਿਆਇਆ ਕਰੋ ਬਈ। ਕਹਿੰਦੇ ਰਾਜਨ, ਅਕਬਰ ਬਾਦਸ਼ਾਹ ਨੂੰ ਕਹਿੰਦੇ, ਰਾਜਨ ਤੂੰ ਤਾਂ ਅੱਤ ਦਰਜੇ ਦਾ ਗਰੀਬ ਸੀ ਉਦੋਂ, ਜਿਹੜਾ ਤੇਰਾ ਦਿੱਤਾ ਹੋਇਆ ਦਾਨ ਪ੍ਰਵਾਨ ਹੋਇਆ ਸੀ। ਕੀ ਕੀਤਾ ਸੀ ਮੈਂ, ਇਹ ਵੀ ਦੱਸ ਦੋ। ਕਹਿੰਦੇ ਦਿੱਤਾ ਕੀ ਸੀ? ਇੱਕ ਤੇਰੇ ਹੱਥ ਵਿੱਚ ਉਹ ਘਾਹ ਬੰਨ੍ਹਣ ਵਾਲੀ ਪੱਲੜ ਸੀ, ਪੱਲੀ ਜਿਹਨੂੰ ਕਹਿੰਦੇ ਆਪਾਂ, ਦੂਸਰਾ ਘਾਹ ਖੋਤਣ ਵਾਲਾ ਖੁਰਪਾ, ਹੋਰ ਨਾ ਕੋਈ ਦਿਖਿਆ। ਕਹਿੰਦਾ ਮੇਰਾ ਵੀ ਪ੍ਰਵਾਨ ਕਰ ਲਓ, ਤੂੰ ਉਹੀ ਦਾਨ ਕਰਤਾ। ਇਹ ਨਹੀਂ ਸੋਚਿਆ ਕਿ ਕੱਲ੍ਹ ਨੂੰ ਭਾਈ ਮੈਂ ਕਿੱਥੋਂ ਘਾਹ ਕਿਸ ਚੀਜ਼ ਨਾਲ ਖੋਤਾਂਗਾ, ਵੱਢਾਂਗਾ, ਕੱਟਾਂਗਾ, ਉਹ ਖੁਰਪਾ ਵੀ ਦੇਤਾ। ਤੇ ਤਾਂ ਰੋਜੀ ਰੋਟੀ ਸੀ ਉਹ, ਜਿਸ ਨਾਲ ਤੂੰ ਘਾਹ ਇਕੱਠਾ ਕਰਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦਾ ਸੀ, ਉਹ ਪੱਲੜ ਵੀ ਦੇ ਦਿੱਤਾ। ਹੁਣ ਕੀ ਕਰੇਂਗਾ? ਇਹ ਨਹੀਂ ਸੋਚਿਆ ਤੂੰ। ਤੂੰ ਆਪਣਾ ਪ੍ਰੇਮ ਰੱਖਿਆ ਕਿ ਮੇਰੇ ਅੰਦਰ ਵੀ ਭਾਵਨਾ ਜਾਗੀ ਪ੍ਰੇਮ ਵਾਲੀ ਕਿ ਮੈਂ ਵੀ ਕੁਝ ਦੇਵਾਂ, ਕਿ ਮੈਂ ਵੀ ਇਸ ਧਾਰਮਿਕ ਕਾਰਜ ਦੇ ਵਿੱਚ ਸਹਾਈ ਹੋਵਾਂ। ਤੇਰੇ ਅੰਦਰ ਇੱਕ ਚਾਅ ਸੀ, ਜੋ ਕੁਝ ਤੇਰੇ ਕੋਲ ਸੀ ਦੇ ਦਿੱਤਾ। ਤੇ ਜਦੋਂ ਵਾਹਿਗੁਰੂ ਨੇ ਪ੍ਰਵਾਨ ਕਰਨਾ ਹੁੰਦਾ, ਤੇਰੀ ਭਾਵਨਾ ਦੇਖ ਕੇ ਪ੍ਰਵਾਨ ਕਰਨਾ, ਤੇਰਾ ਪ੍ਰੇਮ ਦੇਖ ਕੇ, ਤੇਰੀ ਜੇਬ ਦੇਖ ਕੇ ਨਹੀਂ ਪ੍ਰਵਾਨ ਕਰਦਾ ਉਹ ਕਿ ਕਿੰਨਾ ਕੁ ਤੂੰ ਮਾਈ ਮਾਲ ਲਿਆਂਦਾ ਤੇ ਮੈਨੂੰ ਪ੍ਰਵਾਨ ਹੈ। ਸੋਨੇ ਚਾਂਦੀਆਂ ਗਹਿਣਿਆਂ ਨਾਲ ਨਹੀਂ ਪ੍ਰਮਾਤਮਾ ਮਿਲਦਾ, ਉਹ ਤਾਂ ਇੱਕ ਤੋਂ ਇੱਕ, ਕੇਵਲ ਤੋਂ ਕੇਵਲ ਪ੍ਰੇਮ ਨਾਲ ਮਿਲਦਾ। ਪ੍ਰੇਮ ਕਰਿਆ ਕਰੋ ਭਾਈ, ਇਹ ਪ੍ਰੇਮ ਦੀ ਕਮਾਈ ਵਾਹਿਗੁਰੂ ਨੂੰ ਦੇਵੋ ਤੇ ਵਾਹਿਗੁਰੂ ਉਹਦੇ ਬਦਲੇ ਆਪਣਾ ਰੂਪ ਹੀ ਤੈਨੂੰ ਦੇ ਦਿੰਦਾ ਵਾ। ਭਾਵ ਜੋ ਵਾਹਿਗੁਰੂ ਆ, ਉਹ ਆਪਣੇ ਭਗਤ ਨੂੰ ਵੀ ਵੈਸੇ ਹੀ ਬਣਾ ਲੈਂਦਾ। ਹਰ ਕਾ ਸੇਵਕ ਹਰ ਹੀ ਜੀਆ। ਉਹ ਵੱਖਰੀ ਗੱਲ ਆ, ਭੇਦ ਨਾ ਜਾਣੋ ਮਾਨਸ ਦੇਹ, ਮਨੁੱਖ ਨਹੀਂ ਜਾਣਦਾ, ਪਰ ਪ੍ਰਮਾਤਮਾ ਨੂੰ ਤਾਂ ਮਤਲਬ ਹੁੰਦਾ ਨਾ, ਉਹਨੂੰ ਤਾਂ ਪਤਾ ਵਾ। ਮਤਲਬ ਵੀ ਪ੍ਰਮਾਤਮਾ ਤੱਕ ਰੱਖੋ, ਦੁਨੀਆ ਨਾਲ ਮਤਲਬ ਨਾ ਰੱਖਿਆ ਕਰੋ। ਚੰਗੇ ਕਰਮ ਕਰੋ ਭਾਵੇਂ ਮਾੜੇ ਕਰੋ, ਵੱਢਣਾ ਤੈਨੂੰ ਦੁਨੀਆ ਨੇ ਦੋਨੇ ਪਾਸੇ ਹੀ ਹੈ। ਇਹ ਦਾਤਰੀ ਇੱਕ ਪਾਸੇ ਵੱਢਦੀ ਹੈ ਨਾ, ਇਹ ਦੁਨੀਆ ਦੋਨੇ ਪਾਸੇ ਹੀ ਹੈ, ਚੰਗੇ ਕਰਮ ਵਾਲੇ ਨੂੰ ਵੀ ਤੇ ਮਾੜੇ ਵਾਲੇ ਨੂੰ ਵੀ, ਦੋਨਾਂ ਦੇ ਉੱਤੇ ਭਾਈ ਇਹਨਾਂ ਦਾ ਦਾਤਰ ਚੱਲਦਾ ਵਾ। ਇਹਨਾਂ ਦੀ ਪਰਵਾਹ ਨਾ ਕਰੋ। ਪਰਵਾਹ ਨਹੀਂ ਕਿਸੇ ਕਰੀ ਬਾਝ ਸੱਚੇ ਨਾਏ। ਇੱਕ ਸੱਚੇ ਦੀ ਪਰਵਾਹ ਤੇ ਰੱਖਿਆ ਕਰੋ ਕਿ ਭਾਈ ਉਹ ਨਾਰਾਜ਼ ਨਾ ਹੋ ਜਾਵੇ, ਉਹ ਦੇਖਣਾ ਕਿਵੇਂ ਖੁਸ਼ ਰਹਿੰਦਾ ਵਾ। ਉਹਦੇ ਅੱਗੇ ਪ੍ਰੇਮ ਵਾਲਾ ਕਟੋਰਾ ਭਰ ਕੇ ਲਿਜਾਓਗੇ ਨਾ, ਤੇ ਉਹਨੇ ਤਾਂ ਭਾਈ ਉਹਦੇ ਬਦਲੇ ਉਹ ਇੰਨਾ ਖੁਸ਼ ਹੋ ਜਾਂਦਾ, ਉਹ ਤੇਰੇ ਪ੍ਰੇਮ ਦੇ ਵਿੱਚ ਆਪਣਾ ਰੂਪ ਹੀ ਤੈਨੂੰ ਦੇ ਦਿੰਦਾ ਵਾ।
ਕਿ ਆਪਣਾ ਰੂਪ ਹੀ ਭਾਵ ਜੋ ਖੁਦ ਹੈ, ਵਾਹਿਗੁਰੂ ਖੁਦ ਹੈ ਨਾ, ਜੋ ਉਹੀ ਤੈਨੂੰ ਬਣਾ ਦਿੰਦਾ। ਕਿ ਤੇਰੇ ਔਰ ਉਹਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਪ੍ਰੇਮ ਸੀ। ਅਕਬਰ ਬਾਦਸ਼ਾਹ, ਉਹ ਤੇਰਾ ਦਿੱਤਾ ਹੋਇਆ ਦਾਨ ਸੀ, ਉਹ ਪ੍ਰਵਾਨ ਹੋ ਗਏ ਆ ਤੇ ਉਹ ਅੱਜ ਤੂੰ ਰਾਜਨ ਬਣ ਗਿਆ। ਸੋ ਭਾਈ, ਗੁਰੂ ਦੇ ਅੱਗੇ ਆਪਣੀ ਸ਼ਰਧਾ ਭਾਵਨਾ ਪ੍ਰੇਮ ਵਾਲੀ ਲੈ ਕੇ ਜਾਓ। ਪ੍ਰੇਮ ਤੇਰੇ ਅੰਦਰੋਂ ਤਦ ਤੱਕ ਨਹੀਂ ਉਮੜਨਾ, ਉਜਾਗਰ ਹੋਣਾ, ਜਦ ਤੱਕ ਗੁਰੂ ਦੇ ਬਚਨਾਂ ਨੂੰ ਨਹੀਂ ਮੰਨਦਾ। ਉਹ ਪ੍ਰੇਮੀ ਕਾਹਦਾ? ਜਿਹੜਾ ਆਪਣੇ ਮਾਲਕ ਦੀ ਗੱਲ ਹੀ ਨਾ ਮੰਨੇ, ਉਹ ਪ੍ਰੇਮੀ ਨਹੀਂ ਹੁੰਦਾ। ਉਹ ਤਾਂ ਇੱਕ ਵਿਖਾਵਾ ਹੁੰਦਾ ਵਾ, ਇੱਕ ਵਿਖਾਵਾ ਹੁੰਦਾ ਵਾ। ਤੇ ਜਿਹੜੇ ਪ੍ਰੇਮੀ ਆ, ਉਹ ਤਾਂ ਭਾਈ ਜਿਵੇਂ ਮਾਂ ਬੱਚੇ ਦੀ ਹਰ ਇੱਕ ਡਿਮਾਂਡ ਪੂਰੀ ਕਰਦੇ ਹਨ, ਕਿ ਮਾਂ ਦਾ ਪੁੱਤ ਨਾਲ, ਬੱਚੇ ਨਾਲ ਪ੍ਰੇਮ ਹੁੰਦਾ ਵਾ, ਉਸੇ ਤਰ੍ਹਾਂ ਹੀ ਭਾਈ ਪ੍ਰੇਮ ਦੇ ਅਧੀਨ ਹੋ ਕੇ ਹੀ ਜਦੋਂ ਤੁਸੀਂ ਪ੍ਰੇਮ ਅੱਗੇ ਲੈ ਕੇ ਜਾਓਗੇ, ਜਦੋਂ ਪ੍ਰੇਮ ਦਾ ਅਧੀਨ ਹੋਵੋਗੇ ਕਿ ਮੇਰਾ ਗੁਰੂ ਨਾਨਕ ਸਾਹਿਬ ਦੇ ਨਾਲ ਪ੍ਰੇਮ ਹੈ, ਕੀ ਮਜਾਲ ਹੈ ਕਿ ਭਾਈ ਤੁਸੀਂ ਗੁਰੂ ਨਾਨਕ ਸਾਹਿਬ ਜੋ ਕੁਝ ਕਹਿਣ, ਉਹ ਤਾਂ ਭਾਈ ਜਦੋਂ ਕਿਹਾ ਸੀ ਖਾ ਲਾ ਭਾਈ, ਲੈਣੇ ਆ ਮੁਰਦਾ ਖਾ ਲਾ, ਸਵਾਲ ਨਹੀਂ, ਕੋਈ ਜਵਾਬ ਨਹੀਂ, ਤੁਰ ਪਏ। ਅੱਗੇ ਤਾਂ ਹੈ ਹੀ ਕੁਛ ਨਹੀਂ ਸੀ ਭਾਈ, ਪਰ ਇੱਕ ਕਹਿਣਾ ਸੀ, ਚੜ੍ਹ ਜਾ ਦਰਖਤਾਂ ਤੇ ਮਠਿਆਈ ਲਾਹ ਲਾ। ਅੱਜ ਵਾਲਾ ਕਹਿੰਦਾ ਕਿੱਥੇ ਮਠਿਆਈ ਹੁੰਦੀ ਹੈ? ਬਸ ਵਚਨ ਮੰਨਣ ਤੇ ਹੀ ਭਾਵ ਗੁਰੂ ਤਾਂ ਐਸੇ, ਤੁਹਾਨੂੰ ਜਿਹੜੇ ਬਚਨ ਊਟ ਪਟਾਂਗ ਲੱਗਦੇ ਆ, ਉਹ ਤਾਂ ਉਹਦੇ ਇਮਤਿਹਾਨ ਹੁੰਦੇ ਆ। ਇਹ ਤਾਂ ਉਹਦੇ ਇਮਤਿਹਾਨ ਹੁੰਦੇ ਨੇ ਵੀ ਇਹ ਬਚਨ ਮੰਨਦਾ ਨਾ। ਉਹਦੇ ਬਚਨ ਇਹ ਨਹੀਂ ਹੁੰਦੇ ਕਿ ਸਵੇਰੇ 4 ਵਜੇ ਉੱਠ ਕੇ ਭਾਈ ਤੂੰ ਗੁਰਦੁਆਰੇ ਆ ਜੀਂ। ਉਹਨੇ ਤਾਂ ਬਚਨ ਐਸੇ ਤੈਨੂੰ ਸਜਾਉਣੇ ਨੇ ਭਾਈ, ਇਹਨਾਂ ਨੂੰ ਦੇਖੇਗਾ ਇਹ ਵੀ ਹੋਊ ਕੰਮ। ਭਾਵ ਗੁਰੂ ਦੇ ਹਰ ਇੱਕ ਬਚਨ ਨੂੰ ਮੰਨਣ ਦੀ ਆਪਣੇ ਅੰਦਰ ਸਮਰੱਥਾ ਕਾਇਮ ਕਰ। ਜਦੋਂ ਗੁਰੂ ਦੇ ਬਚਨਾਂ ਨੂੰ ਮੰਨੇਗਾ, ਮੰਨੇਗਾ ਤਦ ਜਦੋਂ ਤੇਰਾ ਗੁਰੂ ਨਾਨਕ ਸਾਹਿਬ ਦੇ ਨਾਲ ਪ੍ਰੇਮ ਹੋਵੇਗਾ। ਪ੍ਰੇਮ ਨਹੀਂ ਹੈ ਤੇ ਪ੍ਰਮਾਤਮਾ ਨਹੀਂ ਹੈ। ਅੰਦਰ ਤੇਰੇ ਭਾਵਨਾ ਪ੍ਰੇਮ ਵਾਲੀ ਹੋਵੇ, ਸ਼ਰਧਾ ਵਾਲੀ ਹੋਵੇ, ਫੇਰ ਹੀ ਪ੍ਰਮਾਤਮਾ ਨਾਲ ਤੇਰਾ ਨਾਤਾ ਜੁੜਦਾ। ਆਪਣਾ ਪ੍ਰੇਮ ਹੋਵੇਗਾ ਤੇ ਗੁਰੂ ਦੇ ਕਹੇ ਹੁਕਮ ਮੰਨੇਗਾ, ਅੰਦਰੋਂ ਸਭ ਕੁਝ ਮੈਲ ਖਤਮ ਹੋ ਜਾਏਗੀ, ਖਤਮ ਕਰ ਦੇਗਾ। ਤੇ ਫਿਰ ਉਹਦੇ ਅੰਦਰੋਂ ਉਹ ਗਠੜੀ ਖੁੱਲ੍ਹਣੀ ਆ ਅੰਮ੍ਰਿਤ ਵਾਲੀ। ਤਦ ਤੂੰ ਅੰਮ੍ਰਿਤ ਵਾਲਾ ਅਸਲੀ ਧਾਰਨੀ ਬਣਨਾ ਵਾ। ਇਹ ਨਹੀਂ ਕਿ ਬਾਹਰੋਂ ਛਕ ਲਿਆ, ਬਸ ਗੱਲ ਖਤਮ ਹੋ ਗਈ। ਇਹ ਤਾਂ ਭਾਈ ਇੱਕ ਸ਼ੁਰੂਆਤ ਆ ਥੋੜ੍ਹੀ ਜਿਹੀ, ਗੱਲ ਤਾਂ ਅੰਦਰ ਵਾਲੀ ਗਠੜੀ ਦੀ ਹੈ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਥ।